ਸਤਿ ਸ਼੍ਰੀ ਅਕਾਲ, Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਇੰਦਰਪ੍ਰੀਤ ਕੌਰ ਪੰਨੂ। ਪੰਚਾਇਤੀ ਚੋਣਾਂ ਵਾਸਤੇ ਸਿਆਸੀ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀ। ਕਈ ਥਾਵਾਂ ਤੋਂ ਝੜਪਾਂ ਦੀਆਂ ਖਬਰਾਂ ਆਈਆਂ, ਪਰ ਕੁਝ ਜਗ੍ਹਾਵਾਂ ਅਜਿਹੀਆਂ ਵੀ ਸਨ ਜਿੱਥੇ ਪੰਚਾਇਤ ਨੂੰ ਸਰਬਸੰਮਤੀ ਦੇ ਨਾਲ ਚੁਣਿਆ ਗਿਆ। ਸੋ ਪੇਸ਼ ਹੈ ਇਸੇ ਦੇ ਉੱਪਰ Ajit WebTV ਦੀ ਖਾਸ ਰਿਪੋਰਟ। ਪੰਚਾਇਤੀ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਜਾਣ ਕਾਰਨ ਜਿੱਥੇ ਪਿੰਡਾਂ ਵਿੱਚ ਧੜੇਬੰਦੀ ਅਤੇ ਲੋਕਾਂ ਦਰਮਿਆਨ ਆਪਸੀ ਮਤਭੇਦ ਹੋਰ ਵੀ ਗਹਿਰਾ ਹੋ ਜਾਂਦਾ ਹੈ, ਉੱਥੇ ਕਈ ਵਾਰ ਤਾਂ ਅਜਿਹੀ ਸਥਿਤੀ ਵਿੱਚ ਖੂਨੀ ਝੜਪਾਂ ਹੋਣ ਨਾਲ ਜਾਨੀ ਨੁਕਸਾਨ ਵੀ ਹੋ ਜਾਂਦਾ ਹੈ। ਪਰ ਉੱਥੇ ਹੀ ਹਲਕਾ ਅਮਲੋਹ ਵਿੱਚ ਇੱਕ ਅਜਿਹਾ ਪਿੰਡ ਵੀ ਹੈ ਜਿੱਥੇ ਪਿਛਲੇ 35 ਸਾਲਾਂ ਤੋਂ ਪੰਚਾਇਤੀ ਚੋਣਾਂ ਲਈ ਕਦੇ ਵੋਟਾਂ ਹੀ ਨਹੀਂ ਪਈਆਂ, ਸਗੋਂ ਪਿੰਡ ਵਾਸੀ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਸੰਮਤੀ ਨਾਲ ਸਰਪੰਚ ਅਤੇ ਪੰਚਾਇਤ ਮੈਂਬਰਾਂ ਦੀ ਚੋਣ ਕਰਦੇ ਹਨ। ਇਸ ਵਾਰ ਵੀ ਹਰੀਪੁਰ ਵਿੱਚ ਪਿੰਡ ਵਾਸੀਆਂ ਨੇ ਸੰਮਤੀ ਦੇ ਨਾਲ ਨੌਜਵਾਨਾਂ ਦੀ ਨਵੀਂ ਪੰਚਾਇਤ ਚੁਣ ਕੇ ਆਪਣੀ ਪੁਰਾਤਨ ਰਵਾਇਤ ਨੂੰ ਕਾਇਮ ਰੱਖਿਆ ਹੈ। ਪਿੰਡ ਹਰੀਪੁਰ ਦੇ ਲੋਕਾਂ ਨਾਲ ਗੱਲਬਾਤ ਕਰਨ ਤੇ ਉਹਨਾਂ ਦੱਸਿਆ ਕਿ ਪਿੰਡ ਹਰੀਪੁਰ ਕੋਲ ਕੋਈ ਪੰਚਾਇਤੀ ਜ਼ਮੀਨ ਨਹੀਂ ਹੈ ਅਤੇ ਉਹ ਸਰਕਾਰੀ ਫੰਡਾਂ ਰਾਹੀਂ ਹੀ ਪਿੰਡ ਦਾ ਸਰਬਪੱਖੀ ਵਿਕਾਸ ਕਰਵਾਉਣ ਲਈ ਹਮੇਸ਼ਾ ਯਤਨਸ਼ੀਲ ਰਹਿੰਦੇ ਹਨ। ਪਿੰਡ ਵਿੱਚ ਇੱਕ ਕੋਆਪਰੇਟਿਵ ਖੇਤੀਬਾੜੀ ਸੁਸਾਇਟੀ ਬੈਂਕ ਹੈ, ਜਿਸ ਕੋਲ ਕਿਸਾਨੀ ਧੰਦੇ ਨਾਲ ਸੰਬੰਧਿਤ ਸਾਰੇ ਸੰਦ ਹਨ ਅਤੇ ਇਹ ਸੁਸਾਇਟੀ ਵੱਡਾ ਮੁਨਾਫਾ ਵੀ ਕਮਾ ਰਹੀ ਹੈ। ਪਿੰਡ ਵਿੱਚ ਇੱਕ ਗੁਰਦੁਆਰਾ ਸਾਹਿਬ ਅਤੇ ਇੱਕ ਹੀ ਸ਼ਮਸ਼ਾਨ ਘਾਟ ਹੈ।
1983 ਦੇ ਵਿੱਚ ਸਭ ਤੋਂ ਪਹਿਲਾਂ ਇੱਥੇ ਮੈਂ ਚੋਣ ਲੜੀ ਸੀ ਉਸ ਵੇਲੇ ਸਰਪੰਚ ਦੀ, ਤੇ ਉਸ ਵੇਲੇ ਮੈਂ ਜਿੱਤ ਪ੍ਰਾਪਤ ਕਰੀ ਸੀ। ਉਹ ਚੋਣ ਹੋਈ ਸੀ ਲਾਸਟ ਸਾਡੇ। ਉਦੋਂ ਮੈਂ ਇੱਕ ਤਰ੍ਹਾਂ ਨਾਲ ਇਹ ਤਹੱਈਆ ਕੀਤਾ ਸੀ ਵੀ ਪਾਰਟੀਬਾਜ਼ੀ ਪਿੰਡ 'ਚ ਖਤਮ ਕਰਨੀ, ਕਿਉਂਕਿ ਟਾਈਮ ਖੁੱਲ੍ਹਾ ਮਿਲਿਆ, 9 ਸਾਲ ਉਹ ਪੰਚਾਇਤਾਂ ਚੱਲੀਆਂ, ਤੇ ਉਦੋਂ ਤੋਂ ਅਸੀਂ ਇਹ ਫਿਰ ਪਾਰਟੀਬਾਜ਼ੀ ਖਤਮ ਕਰਤੀ ਸੀ। ਤੇ ਉਹ ਤੋਂ ਬਾਅਦ ਅੱਜ ਤੱਕ ਇਹ ਪੰਚਾਇਤ ਚੋਣ ਨਹੀਂ ਹੋਈ। 10 ਕੁ ਮਿੰਟ 'ਚ ਅਸੀਂ ਪੰਚਾਇਤ ਦੀ ਚੋਣ ਕਰ ਲੈਂਦੇ ਹਾਂ ਜਿਹੜੀ ਹੈ। ਤੇ ਉਹ ਮੇਰੇ ਸਮੇਤ 7 ਸਰਪੰਚ ਬਣੇ ਉਦੋਂ ਤੋਂ ਲੈ ਕੇ ਹੁਣ ਤੱਕ, ਜਿਹਦੇ 'ਚੋਂ 6 ਅਸੀਂ ਜਿਉਂਦੇ ਹਾਂ, ਕੋਈ ਕਿਸੇ ਦਾ ਤਕਰਾਰਬਾਜ਼ੀ ਨਹੀਂ। ਹਰ ਵਾਰ ਸਰਪੰਚ ਨਵਾਂ ਚੁਣਦੇ ਹਾਂ ਤੇ ਪਿਛਲਾ ਸਰਪੰਚ ਆਪਦੇ ਆਪ ਹੀ ਪਿੱਛੇ ਹਟ ਜਾਂਦਾ ਵੀ ਹੁਣ ਮੈਨੂੰ ਮੌਕਾ ਦਿਓ।
ਸਾਨੂੰ ਬਹੁਤ ਖੁਸ਼ੀ ਹੈ ਵੀ ਜਿਹੜੀ ਸਾਡੀ ਪੰਚਾਇਤ ਸਰਬਸੰਮਤੀ ਨਾਲ ਬਣਦੀ ਆ, ਹਰੇਕ ਤਰ੍ਹਾਂ ਕੋਈ ਰੌਲਾ ਨਹੀਂ ਹੁੰਦਾ, ਕੋਈ ਗਿੱਲਾ ਨਹੀਂ ਹੁੰਦਾ। ਕਈ 10 ਮਿੰਟ ਦੇ ਵਿੱਚ ਪੰਚਾਇਤ ਬਣ ਜਾਂਦੀ ਹੈ ਸਾਡੀ, ਔਰ ਪਿੰਡ ਦਾ ਸਾਡੇ ਦਾ ਇੱਕ ਹੈ। ਬਸ ਸਾਰਿਆਂ ਨਾਲੋਂ ਵੱਡੀ ਖੁਸ਼ੀ ਤਾਂ ਸਾਨੂੰ ਇਹੀ ਹੈ ਜੀ। ਨਾਲੇ ਅਰਦਾਸ ਕਰਦੇ ਹਾਂ ਅਸੀਂ ਪਰਮਾਤਮਾ ਵੱਲੇ ਵੀ ਸਾਡੀ ਸਾਂਝ ਬਣੀ ਰਹੇ ਐਵੇਂ ਹੀ। ਗੁਰੂ ਘਰ ਇੱਕ ਹੈ ਜੀ, ਸਿਰਫ ਇੱਕ ਹੈ, ਕੋਈ ਸਾਡੇ ਪਿੰਡ ਜਾਤ ਪਾਤ ਦਾ ਫਰਕ ਨਹੀਂ ਹੈਗਾ। ਸ਼ਮਸ਼ਾਨ ਘਾਟ ਵੀ ਇੱਕ ਹੈ ਜੀ ਸਾਡੇ।
ਹਾਂਜੀ ਵੀਰ ਜੀ, ਵੀ ਜੋ ਸਾਨੂੰ ਕਿ ਪਿੰਡ ਨੇ ਕੰਮ ਸੌਂਪੇ ਗਏ ਨੇ ਜਿਹੜੇ ਅਧੂਰੇ ਨੇ, ਉਹ ਅਸੀਂ ਜ਼ਰੂਰ ਪਿੰਡ ਦੇ ਸਹਿਯੋਗ ਨਾਲ ਜੀ ਜ਼ਰੂਰ ਕਰਾਂਗੇ।
ਸਹਿਯੋਗ ਨਾਲ ਜ਼ਰੂਰ ਕਰੇ ਜਾਣਗੇ ਜੀ ਸਾਰੇ ਜਿਹੜੇ ਅਧੂਰੇ ਰੱਖੇ ਹੋਏ ਆ, ਜੋ ਪਿੰਡ ਦੇ ਸਹਿਯੋਗ ਨਾਲ ਅਸੀਂ ਜ਼ਰੂਰ ਕਰਾਂਗੇ ਜੀ ਇਹਨਾਂ ਦੇ ਨਾਲ। ਕਿ ਮਤਲਬ ਇਹਨਾਂ ਨੇ ਮੈਨੂੰ ਤੇ ਭਰੋਸਾ ਰੱਖ ਕੇ ਜੀ ਚੁਣਿਆ ਗਿਆ ਸਰਪੰਚ, ਤੇ ਇਹਨਾਂ ਨੇ ਸਰਪੰਚ ਬਣਾਤਾ ਜੀ ਮੈਨੂੰ।
ਇਹ ਤੁਹਾਨੂੰ ਇਹ ਮੌਕਾ ਮਿਲਿਆ ਹੈ, ਹੋਰ ਪਿੰਡਾਂ ਦੇ ਵਿੱਚ ਵੀ ਚੋਣਾਂ ਹੁੰਦੀਆਂ ਨੇ ਤੇ ਤੁਸੀਂ ਜਿਹੜੇ ਜਿੱਥੇ ਚੋਣਾਂ ਦੌਰਾਨ ਲੜਾਈ ਝਗੜੇ ਵੀ ਹੁੰਦੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਹਾਂਜੀ। ਉਹਨਾਂ ਨੂੰ ਬਸ ਇਹੀ ਸੁਨੇਹਾ ਦੇਵਾਂਗੇ ਜੀ ਵੀ ਲੜਾਈ ਝਗੜੇ ਨਾ ਕਰੋ ਤੇ ਮਤਲਬ ਸਹਿਮਤੀ ਨਾਲ ਹੀ ਚੁਣੇ ਜਾਣ ਜੀ, ਕੋਈ ਵੀ ਲੜਾਈ ਝਗੜਾ ਨਾ ਕਰਿਆ ਜਾਵੇ।
ਸਾਡੇ ਪਿੰਡ ਦੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਬਹੁਤ ਜ਼ਿਆਦਾ ਮਜ਼ਬੂਤ ਹੈ। ਇਹ ਕੋਈ ਅੱਜ ਤੋਂ ਨਹੀਂ, ਜਦੋਂ ਤੋਂ ਪਿੰਡ ਬਣਿਆ ਉਦੋਂ ਤੋਂ ਹੀ ਲੋਕ ਇੱਕ ਦੂਜੇ ਨਾਲ ਜਿਹੜਾ ਮਿਲ ਵਰਤ ਕੇ ਰਹਿ ਰਹੇ ਨੇ। ਵੱਡੀ ਗੱਲ ਇਹ ਹੈ ਵੀ ਜਿੱਦਣ ਦਾ ਮੇਰਾ ਪਿੰਡ ਬਣਿਆ ਉਸ ਦਿਨ ਦਾ ਕੋਈ ਵੀ ਫੌਜਦਾਰੀ ਕੇਸ ਜਿਹੜਾ ਕਿਤੇ ਵੀ ਕਿਸੇ ਵੀ ਬੰਦੇ ਦੇ ਵਿਰੁੱਧ ਰਜਿਸਟਰਡ ਨਹੀਂ ਹੋਇਆ। ਤੇ ਦੂਜੀ ਗੱਲ ਜਿਹੜੀ ਤੁਸੀਂ ਪੁੱਛੀ ਹੈ ਵਿਧਾਨ ਸਭਾ ਜਾਂ ਲੋਕ ਸਭਾ ਚੋਣਾਂ ਦੀ, ਪਾਰਟੀਆਂ ਸਾਰੀਆਂ ਦੇ ਹੀ ਇੱਥੇ ਜਿਹੜੇ ਵਰਕਰ ਹੈਗੇ ਨੇ ਤੇ ਸਾਰੀਆਂ ਪਾਰਟੀਆਂ ਦੇ ਚੋਣਾਂ ਦੌਰਾਨ ਜਿਹੜੇ ਬੂਥ ਵੀ ਲੱਗਦੇ ਨੇ, ਪਰ ਬੂਥ ਲੱਗਣ ਦੇ ਬਾਵਜੂਦ ਵੀ ਨਾ ਜਿਹੜੀ ਭਾਈਚਾਰਕ ਸਾਂਝ ਉਸ ਟਾਈਮ ਵੀ ਮਜ਼ਬੂਤ ਰਹਿੰਦੀ ਆ ਤੇ ਆਪਸੀ ਰਾਬਤਾ ਜਿਹੜਾ ਉਹ ਬਣਿਆ ਰਹਿੰਦਾ ਹੈ। ਕਦੇ ਕੋਈ ਲੜਾਈ ਝਗੜਾ ਨਹੀਂ, ਕੋਈ ਤਕਰਾਰ ਨਹੀਂ, ਕੋਈ ਖਿੱਚੋਤਾਣ ਨਹੀਂ, ਬੜੀ ਸਮੂਥਲੀ ਜਿਹੜੀਆਂ ਵੋਟਾਂ ਪੈਂਦੀਆਂ ਨੇ ਤੇ ਇਦਾਂ ਦਾ ਕਦੇ ਵੀ ਕੋਈ ਤਕਰਾਰ ਜਿਹੜਾ ਕਿਸੇ ਵੀ ਚੋਣ ਦੇ ਦੌਰਾਨ ਸਾਹਮਣੇ ਨਹੀਂ ਆਇਆ।
ਅਸੀਂ ਜੀ ਜ਼ਿਆਦਾਤਰ ਮਤਲਬ ਅਸੀਂ ਸਰਬਸੰਮਤੀ ਦੇ ਹੱਕ 'ਚ ਹਾਂ। ਸਾਡੇ ਬਜ਼ੁਰਗ ਨੇ, ਜਿਵੇਂ ਵੀ ਜਿੱਦਾਂ ਵੀ ਉਹ ਕਹਿੰਦੇ ਨੇ ਉੱਕਣੇ ਸਾਡਾ ਸਾਰਾ ਪਿੰਡ ਸਹਿਮਤ ਹੁੰਦਾ ਅਤੇ ਅੱਗੇ ਵੀ ਸਾਡਾ ਫਿਊਚਰ 'ਚ ਵੀ ਇਹੀ ਪਲਾਨ ਹੈ ਵੀ ਅਸੀਂ ਸਰਬਸੰਮਤੀਆਂ 'ਤੇ ਹੀ ਮਤਲਬ ਇੱਦਾਂ ਹੀ ਕਰਦੇ ਰਹਾਂਗੇ।
ਜਿਹੜੀ ਹੁਣ ਪੰਚਾਇਤ ਚੁਣੀ ਗਈ, ਉਹਦੇ ਵਿੱਚ ਕਿੰਨੇ ਕੁ ਨੌਜਵਾਨ ਨੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਨੁਮਾਇੰਦਗੀ ਦਿੱਤੀ ਹੈ?
ਹਾਂਜੀ, ਇਹ ਤਕਰੀਬਨ ਸਾਰੇ ਉਹ ਨੌਜਵਾਨਾਂ ਦੀ ਉਹ ਪੰਚਾਇਤ ਹੈ ਜੀ ਇਸ ਵਾਰ, ਅਤੇ ਅਸੀਂ ਨੇ ਮਤਲਬ ਜੋ ਪੰਚਾਇਤ ਚੁਣੀ ਹੈ, ਇਹ ਨੌਜਵਾਨਾਂ ਦੀ ਉਹ ਚੁਣੀ ਹੈ ਇਸ ਵਾਰ। ਨਹੀਂ ਦੇਖੋ ਜੀ, ਮੇਰਾ ਪਿੰਡ ਬਹੁਤ ਵਧੀਆ ਜੀ। ਕਦੇ ਉਰੇ ਮਤਲਬ ਪਿਛਲੇ 37 ਸਾਲਾਂ ਤੋਂ ਕਦੇ ਪੰਚਾਇਤੀ ਚੋਣ ਨਹੀਂ ਹੋਈ ਅਤੇ ਨਾ ਕੋਈ ਲੜਾਈ ਝਗੜਾ, ਅਤੇ ਅਸੀਂ ਮਤਲਬ ਇੱਕ ਪਰਿਵਾਰ ਵਾਂਗ ਅਸੀਂ ਰਹਿੰਦੇ ਹਾਂ। ਅਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਸਰਬਸੰਮਤੀ 'ਚ ਫਾਇਦਾ ਜੀ।
ਜੇਕਰ ਪੰਜਾਬ ਦੇ ਸਾਰੇ ਪਿੰਡ ਹਰੀਪੁਰ ਦੀ ਪੰਚਾਇਤ ਪਾਸੋਂ ਸੇਧ ਲੈ ਕੇ ਇਸੇ ਤਰ੍ਹਾਂ ਬਣ ਜਾਣ ਤਾਂ ਪੰਜਾਬ ਖੁਸ਼ਹਾਲ ਹੀ ਨਹੀਂ ਸਗੋਂ ਅਪਰਾਧ ਮੁਕਤ ਤੇ ਨਸ਼ਾ ਮੁਕਤ ਬਣ ਜਾਵੇਗਾ। ਹੁਣ ਰੁਖ ਕਰਦੇ ਹਾਂ ਬਲਾਚੌਰ ਦੇ ਔਲੀਆਪੁਰ ਵਿੱਚ, ਜਿੱਥੇ ਕਈ ਦਹਾਕਿਆਂ ਤੋਂ ਪੰਚਾਇਤ ਦੀ ਚੋਣ ਜਿਹੜੀ ਹੈ ਉਹ ਸਰਬਸੰਮਤੀ ਦੇ ਨਾਲ ਹੀ ਕੀਤੀ ਜਾਂਦੀ ਹੈ। ਉਪਮੰਡਲ ਬਲਾਚੌਰ ਦੇ ਬੇਟ ਇਲਾਕੇ ਦੇ ਪਿੰਡ ਔਲੀਆਪੁਰ ਵਿਖੇ ਸੰਮਤੀ ਮੈਂਬਰ ਅਤੇ ਸਾਬਕਾ ਸਰਪੰਚ ਹਰਮੇਸ਼ ਸਿੰਘ ਔਲੀਆਪੁਰ ਦੇ ਵੱਡੇ ਵਡੇਰਿਆਂ ਵੱਲੋਂ ਸ਼ੁਰੂ ਕੀਤੀ ਸਰਬਸੰਮਤੀ ਵਾਲੀ ਰੀਤ ਤੇ ਅੱਜ ਵੀ ਪਿੰਡ ਵਾਸੀ ਫੁੱਲ ਚੜਾ ਰਹੇ ਹਨ, ਕਿਉਂਕਿ 60-62 ਸਾਲਾਂ ਤੋਂ ਇਸ ਪਿੰਡ ਵਿੱਚ ਗ੍ਰਾਮ ਪੰਚਾਇਤ ਦੇ ਗਠਨ ਦੇ ਲਈ ਚੋਣ ਨਹੀਂ ਹੋਈ। ਇਸ ਵਾਰ ਸਰਬਸੰਮਤੀ ਨਾਲ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਬੀਬੀ ਸੁਰਜੀਤ ਕੌਰ ਪਤਨੀ ਸਾਬਕਾ ਸੰਮਤੀ ਮੈਂਬਰ ਜਸਵੀਰ ਸਿੰਘ ਨੂੰ ਸਰਪੰਚ ਚੁਣਿਆ ਗਿਆ। ਇਸੇ ਤਰ੍ਹਾਂ ਠੇਕੇਦਾਰ ਸ਼ਾਮ ਲਾਲ, ਸੁਖਵਿੰਦਰ ਸਿੰਘ, ਸੰਤੋਖ ਸਿੰਘ ਭਜਨੋ ਅਤੇ ਮਨਜੀਤ ਕੌਰ ਨੂੰ ਮੈਂਬਰ ਪੰਚਾਇਤ ਬਣਾਇਆ ਗਿਆ। ਇਸ ਮੌਕੇ ਸੁਰਜੀਤ ਕੌਰ ਨੇ ਆਖਿਆ ਕਿ ਉਹ ਪਿੰਡ ਦੇ ਵਿਕਾਸ ਦੇ ਲਈ ਤਤਪਰ ਰਹੇਗੀ ਅਤੇ ਸਰਬਸੰਮਤੀ ਨਾਲ ਵਿਕਾਸ ਦੇ ਹਿੱਤਾਂ ਲਈ ਫੈਸਲੇ ਕੀਤੇ ਜਾਣਗੇ।
ਮੈਨੂੰ ਪਿੰਡ ਦੀ ਸਰਪੰਚ ਚੁਣਿਆ। ਮੈਂ ਉਹਨਾਂ ਦਾ ਬਹੁਤ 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 ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਤਹਿ ਦਿਲੋਂ ਮੈਨੂੰ ਆਪਣਾ ਮਾਣ ਬਖਸ਼ਿਆ।
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਕੀ ਕੀ ਕੰਮ ਕਰਨੇ ਵਾਲੇ ਪਿੰਡ ਵਿੱਚ ਹੈਗੇ ਜੀ?
ਹਾਂਜੀ, ਜੋ ਵੀ ਕੰਮ ਹੈ ਪਿੰਡ ਦੇ, ਮੈਂ ਬਿਨਾਂ ਤਰਜੀਹ ਦੇ ਦਿਲੋਂ ਆਪਣੇ ਤਨੋਂ ਮਨੋਂ ਧਨੋਂ ਪਿੰਡ ਦਾ ਵਿਕਾਸ ਕਰਾਂਗੀ।
ਮੈਂ ਆਪਣੇ ਪਿੰਡ ਦੇ ਸਾਰੇ ਪਤਵੰਤੇ ਸੱਜਣਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਧਰਮ ਪਤਨੀ ਸਰਜੀਤ ਕੌਰ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਬਣਾਇਆ ਔਰ ਸਮੁੱਚੀ ਪੰਚਾਇਤ ਸਰਬਸੰਮਤੀ ਨਾਲ ਚੁਣੀ। ਇਹ ਪਹਿਲੀ ਵਾਰ ਨਹੀਂ ਹੋਇਆ, ਕਿਉਂਕਿ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਗ੍ਰਾਮ ਪੰਚਾਇਤ ਔਲੀਆਪੁਰ ਬਣਿਆ, ਉਦੋਂ ਤੋਂ ਔਲੀਆਪੁਰ ਪਿੰਡ ਦੀ ਸਰਪੰਚੀ ਦਾ ਕਦੇ ਵੀ ਇਲੈਕਸ਼ਨ ਨਹੀਂ ਹੋਇਆ। ਸਾਡਾ ਜਿਹੜਾ ਪਿੰਡ ਆ ਭਾਈਚਾਰਕ ਸਾਂਝ ਰੱਖਦਾ, ਇੱਥੇ ਧਰਮ ਤੋਂ ਜਾਤ ਤੋਂ ਉੱਪਰ ਉੱਠ ਕੇ ਜਿਹੜੇ ਪਿੰਡ ਦੀ ਭਲਾਈ ਦੇ ਕੰਮ ਉਹ ਕੀਤੇ ਜਾਂਦੇ ਆ। ਸੋ ਸਾਰੇ ਸਤਿਕਾਰਯੋਗ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਦੂਜੀ ਵਾਰ ਸਾਡੇ ਉੱਤੇ ਵਿਸ਼ਵਾਸ ਕੀਤਾ ਔਰ ਸਾਨੂੰ ਮਾਣ ਬਖਸ਼ਿਆ। ਸੋ ਜਿਹੜੇ ਕੰਮਾਂ ਦੀ ਗੱਲ ਹੈ ਵੀ ਪਿੰਡ ਦੇ ਜਿਹੜੇ ਅਧੂਰੇ ਕੰਮ ਰਹਿੰਦੇ ਆ, ਕੋਸ਼ਿਸ਼ ਕਰਾਂਗੇ ਕਿ ਇਹਨਾਂ 5 ਸਾਲਾਂ ਦੇ ਵਿੱਚ ਜਿੰਨਾ ਵੀ ਉਹਨਾਂ ਨੂੰ ਤਰਜੀਹ ਪਹਿਲ ਦੇ ਆਧਾਰ 'ਤੇ ਆਪਾਂ ਹੱਲ ਕਰਾਂਗੇ। ਸੋ ਇੱਕ ਸਾਡੀ ਪੰਜਾਬ ਸਰਕਾਰ ਤੋਂ ਜਿਹੜੀ ਪੁਰਜ਼ੋਰ ਮੰਗ ਹੈ, ਬਾਕੀ ਗਲੀਆਂ ਨਾਲੀਆਂ ਹੋਰ ਕੰਮ ਤਾਂ ਹੁੰਦੇ ਰਹਿੰਦੇ ਆ, ਕਿਉਂਕਿ ਜਿਹੜਾ ਸਾਡਾ ਪਿੰਡ ਇਹ ਔਲੀਆਪੁਰ ਹੈ, ਇਹ ਬਿਲਕੁਲ ਵਸੀਮੇ 'ਤੇ, ਇੱਕ ਪਾਸੇ ਕੰਗਣਾ ਬੇਟ ਦਾ ਵਸੀਮਾ, ਦੂਜੇ ਪਾਸੇ ਧੈਂਗੜਪੁਰ ਦਾ ਵਸੀਮਾ ਆ। ਜਿੰਨੀ ਪੰਚਾਇਤ ਦੀ ਜ਼ਮੀਨ ਆ ਜਾਂ ਮਾਲਕੀ ਜ਼ਮੀਨ ਆ, ਉਹ ਦਰਿਆ ਦੇ ਦੂਜੇ ਪਾਸੇ ਆ। ਅਸੀਂ ਸਤਲੁਜ ਦਰਿਆ ਦੇ ਕਿਨਾਰੇ 'ਤੇ ਰਹਿੰਦੇ ਆ। ਜਿੰਨੀ ਸਾਡੀ ਆਮਦਨ ਦੇ ਸਾਧਨ ਆ, ਸਾਰੇ ਦਰਿਆ ਦੇ ਪਾਰਲੇ ਪਾਸੇ ਆ। ਸੋ ਸਰਕਾਰ ਤੋਂ ਇੱਕ ਸਾਡੀ ਅਪੀਲ ਹੈ, ਮੰਗ ਹੈ ਕਿ ਇਸ ਸਾਡੇ ਪਿੰਡ ਦੀ ਦੂਜੇ ਪਾਸੇ ਨੂੰ ਜੋੜਨ ਦੇ ਲਈ ਇੱਕ ਪੁਲ ਦਾ ਉਪਰਾਲਾ ਜ਼ਰੂਰ ਕੀਤਾ ਜਾਵੇ। ਪਿੱਛੇ ਉਹਦੇ ਸਰਵੇ ਚੱਲੇ ਵੀ ਸੀ, ਲੇਕਿਨ ਉਹ ਕੰਮ ਵਿੱਚੇ ਰਹਿ ਗਿਆ। ਸੋ ਸਾਡੀ ਬੇਨਤੀ ਆ, ਅਪੀਲ ਹੈ ਕਿ ਉਸ ਪੁਲ ਦਾ ਜਿਹੜਾ ਪ੍ਰੋਗਰਾਮ ਆ ਉਹ ਪੂਰਾ ਕੀਤਾ ਜਾਵੇ, ਤਾਂ ਜੋ ਸਾਡੇ ਲੋਕਾਂ ਨੂੰ ਇੱਧਰ ਖੰਨੇ ਮਾਛੀਵਾੜਾ ਸਾਹਿਬ ਜਾਣ ਦੀ ਦਿੱਕਤ ਨਾ ਰਹੇ ਔਰ ਆਪਣੇ ਖੇਤਾਂ 'ਚ ਖੇਤੀ ਕਰਨ ਦੀ ਕੋਈ ਪ੍ਰੋਬਲਮ ਨਾ ਆਵੇ।
ਸਾਬਕਾ ਸੰਮਤੀ ਮੈਂਬਰ ਜਸਵੀਰ ਸਿੰਘ ਦੀ ਧਰਮ ਪਤਨੀ ਸਰਜੀਤ ਕੌਰ ਅਤੇ ਸਮੂਹ ਮੈਂਬਰ ਪੰਚਾਇਤ ਚੁਣੇ ਗਏ ਆ ਸਰਬਸੰਮਤੀ ਨਾਲ। ਮੈਂ ਪਿੰਡ ਵਾਸੀਆਂ ਦਾ ਬਹੁਤ ਧੰਨਵਾਦੀ ਹਾਂ। 5-6 ਦਹਾਕਿਆਂ ਤੋਂ ਲਗਾਤਾਰ ਮਤਲਬ ਸਰਬਸੰਮਤੀ 'ਚ ਹੁੰਦੀ ਆ ਰਹੀ ਆ।
ਪੰਜਾਬ ਦੇ ਬਾਕੀ ਪਿੰਡਾਂ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਪਿੰਡਾਂ ਤੋਂ ਸੇਧ ਲੈ ਕੇ ਉਹ ਵੀ ਆਪਣੀ ਪੰਚਾਇਤ ਦੀ ਜਿਹੜੀ ਚੋਣ ਹੈ ਉਹ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਦੇ ਨਾਲ ਕਰਨ, ਤਾਂ ਜੋ ਏਕਤਾ ਦੀ ਮਿਸਾਲ ਜਿਹੜੀ ਹੈ ਉਹ ਕਾਇਮ ਕੀਤੀ ਜਾ ਸਕੇ। ਸੋ ਇਸ ਦੇ ਨਾਲ ਹੁਣ ਮੈਨੂੰ ਇੰਦਰਪ੍ਰੀਤ ਕੌਰ ਪੰਨੂ ਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ Ajit WebTV. ਧੰਨਵਾਦ।